ਆ ਕਿਹੜੀ ਹੈ?
ਆਪਣਾ ਸਮਾਨ ਹੋ ਗਿਆ ਨਾ?
ਹਾਂ, ਆਪਣੇ ਹੋ ਗਿਆ। ਦੋਨੋਂ ਪਾ ਦੋ। ਉਹ ਕਿਹੜੀ ਹੈ? ਉਹ ਵੀ ਨਮਕੀਨ।
ਕਿੰਨੇ ਦਾ ਹੋ ਗਿਆ ਆਹ ਵਾਲਾ ਆਪਣਾ?
ਹੈਲੋ।
ਆ ਕਿੰਨੀਆਂ ਆ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਹੈਗਾ ਜੀ ਝੱਕਰੀ ਦਾ ਵਰਤ, ਸਾਰੀਆਂ ਭੈਣਾਂ ਨੂੰ ਜੀ ਝੱਕਰੀ ਮੁਬਾਰਕ ਜੀ। ਹੋਰ ਸੁਣਾਓ ਜੀ, ਕਿਵੇਂ ਆ ਜੀ? ਆਪਾਂ ਵੀ ਝੱਕਰੀ ਦਾ ਵਰਤ ਰੱਖ ਲਿਆ ਸੀਗਾ ਤੇ ਆਪਾਂ ਬਲੌਗ ਸ਼ੁਰੂ ਕੀਤਾ ਜੀ ਲੇਟ, ਵੈਸੇ ਪਹਿਲਾਂ ਟਾਈਮ ਨਹੀਂ ਲੱਗਿਆ ਹੈਗਾ। ਆਪਾਂ ਵਰਤ ਰੱਖ ਕੇ ਪਾਠ ਪੂਜਾ ਕੀਤੀ ਹੈ ਨਾ, ਘੰਟਾ ਅੱਧਾ ਘੰਟਾ, ਤੇ ਫਿਰ ਮੈਂ ਕਿਹਾ ਚਲੋ ਅੱਜ ਹੁਣ ਬਲੌਗ ਬਣਾਈ ਲੈਂਦੇ ਹਾਂ। ਤੇ ਥੱਲੇ ਜੀ ਆਪਣੀ ਸਫਾਈਆਂ ਵੀ ਚੱਲ ਰਹੀਆਂ ਦੀਵਾਲੀ ਦੀਆਂ। ਅੱਜ ਤਾਂ ਅੱਜ ਐਤਕੀ ਤਾਂ ਜੀ ਸਾਡੀ ਕੋਈ ਸਫਾਈਆਂ ਨਹੀਂ ਗੀਆਂ, ਬਸ ਤੁਹਾਨੂੰ ਪਤਾ ਹੀ ਹੈ ਨਾ, ਬਸ ਇੱਕ ਮੋਟੀਆਂ ਮੋਟੀਆਂ ਜ਼ਰੂਰ ਕਰਾਂਗੇ ਜੀ। ਹਾਂਜੀ, ਬਣੇ ਰਹੋ ਜੀ ਬਲੌਗ ਦੇ ਨਾਲ। ਦੇਖੋ ਜੀ, ਮੀਂਹ ਨਾਲ ਨਾ ਕਿਵੇਂ ਛੱਤਾਂ ਖਰਾਬ ਹੋਈਆਂ ਪਈਆਂ। ਤੇ ਆਪਣੇ ਨਾ ਇੱਥੇ ਪਹਿਲੋਂ ਜੀ ਐਗਜ਼ੌਸਟ ਫੈਨ ਲੱਗਿਆ ਹੁੰਦਾ ਸੀਗਾ ਤੇ ਹੁਣ ਆਪਾਂ ਉਤਾਰਤਾ, ਤੇ ਇਹਨਾਂ ਨੇ ਨਾ ਹੁਣ ਇੱਟਾਂ ਲਾ ਕੇ ਉੱਥੇ ਪਲਸਤਰ ਜਿਹਾ ਕਰਤਾ। ਤੇ ਉਹ ਨਾਲ ਵਾਲੇ ਦੀਦੀ ਕਹਿੰਦੇ ਕੰਧ ਉੱਚੀ ਚੱਕ ਲਈ ਜੀ। ਹੁਣ ਅੱਗੇ ਆਪਣੇ ਇੱਧਰਲੇ ਪਾਸੇ ਐਗਜ਼ੌਸਟ ਫੈਨ ਰੱਖਿਆ ਸੀ। ਦੇਖੋ ਜੀ ਕੰਧਾਂ ਕਿਵੇਂ ਖਰਾਬ ਹੋ ਗਈਆਂ ਨਾ, ਕਿਉਂਕਿ ਉਹ ਮੀਂਹ ਨਾਲ ਨਾ ਉਧਰੋਂ ਪਾਣੀ ਪੈ ਗਿਆ ਉਹਨਾਂ ਦੀ ਛੱਤ ਵੱਲੋਂ, ਤੇ ਇੱਥੋਂ ਵੀ ਦੇਖੋ ਜੀ ਸਾਰਾ ਖਰਾਬ ਹੋ ਗਿਆ ਨੀਚੋਂ। ਕਿਵੇਂ ਦੇਖੋ ਨਾ ਸਾਰਾ ਗਿੱਲਾ ਗਿੱਲਾ ਜਿਹਾ ਹੋਰ ਹੀ ਦਿਖਾ ਬਹੁਤ ਨੁਕਸ। ਥੱਲੇ ਤਾਂ ਨਾ ਆਉਣ ਨੂੰ ਜੀਅ ਨਹੀਂ ਕਰਦਾ ਜੀ ਮੇਰਾ, ਸੱਚੀ ਦੱਸਾਂ ਜੀ, ਹੁਣ ਥੱਲੇ ਤਾਂ ਨਾ ਮੇਰਾ ਆਉਣ ਨੂੰ ਜਮਾਂ ਜੀਅ ਨਹੀਂ ਕਰਦਾ ਹੁੰਦਾ। ਮੈਂ ਤਾਂ ਹੁਣ ਉੱਪਰ ਹੀ ਰਹਿੰਦੀ ਹਾਂ, ਬਸ ਇੱਕ ਮਜਬੂਰੀ ਨੂੰ ਜ਼ਰੂਰ ਥੱਲੇ ਆਉਣਾ ਪੈਂਦਾ ਵਾ ਕੋਈ ਸਮਾਨ ਸਮੂਨ ਚੱਕਣ, ਨਹੀਂ ਤਾਂ ਥੱਲੇ ਜੀ ਜਮਾਂ ਹੀ ਮੀਂਹ ਕਰਕੇ ਨਾ ਸਾਰੀਆਂ ਕੰਧਾਂ ਦੇਖੋ ਕਿੰਨੀਆਂ ਸਲਾਬੀਆਂ ਪਈਆਂ, ਸਾਰਾ ਕੁਛ ਖਰਾਬ ਹੋਣਾ, ਬਾਹਲੀ ਸਮੈਲ ਆ ਰਹੀ ਹੈ ਜੀ ਗਿੱਲੇਪਨ ਜੀ ਦੀ। ਦੇਖ ਲਓ ਇੰਨੇ ਟਾਈਮ ਹੋ ਗਿਆ, ਦੋ ਮਹੀਨੇ ਹੋ ਗਏ ਮੀਂਹ ਹਟਿਆ ਨੂੰ, ਪਰ ਫਿਰ ਵੀ ਉਹੀ ਹਾਲ ਆ ਜੀ। ਇੱਥੇ ਜੀ ਬਾਰੀ ਤੇ ਆਪਣਾ ਟੀਵੀ ਰੱਖਿਆ ਹੋਇਆ ਸੀਗਾ ਜੀ, ਆਹ ਵਾਲਾ ਟੀਵੀ, ਇਹ ਆਪਾਂ ਜੀ ਉਤਾਰਤਾ ਉੱਪਰੋਂ, ਇਹਨੂੰ ਰੱਖ ਦਾਂਗੇ ਕਿਉਂਕਿ ਚਲਾਉਂਦੇ ਤਾਂ ਹੈ ਨਹੀਂਗੇ ਹੁਣ ਟੀਵੀ ਨੂੰ। ਇਹੋ ਜਿਹੇ ਜੀ ਦੱਸਿਓ ਜੀ ਕਿੰਨਾ ਕਿੰਨਾ ਦੇ ਘਰੇ ਹਲੇ ਵੀ ਟੀਵੀ ਹੈਗੇ। ਇਹ ਮੇਰੇ ਵਿਆਹ ਦਾ ਟੀਵੀ ਹੈ ਜੀ, ਐਲ ਜੀ ਕੰਪਨੀ ਦਾ, ਪਰ ਹੁਣ ਚਲਾਉਂਦੇ ਨਹੀਂ ਕਰਕੇ ਨਾ ਚਲੋ ਇਹਨੂੰ ਰੱਖ ਦਾਂਗੇ, ਸਾਂਭ ਦਾਂਗੇ ਨਾ। ਆਹ ਜਿਹੜੀ ਪੌੜੀ ਹੈ ਜੀ ਹੈ ਨਾ, ਅੱਗੇ ਇੱਦਾਂ ਦੀਆਂ ਲੱਕੜ ਦੀਆਂ ਪੌੜੀਆਂ ਹੁੰਦੀਆਂ ਸੀ ਨਾ, ਬੰਦਾ ਛੱਤ ਛੁੱਤ 'ਤੇ ਚੜ੍ਹ ਜਾਂਦਾ। ਹੁਣ ਤਾਂ ਨਾ ਡਰ ਹੀ ਲੱਗਦਾ ਮੈਨੂੰ ਤਾਂ, ਆਹ ਪੌੜੀ ਤੋਂ ਬਹੁਤ ਡਰ ਲੱਗਦਾ ਨਾ। ਅੱਗੇ ਦੇਖ ਲਓ ਆਹ ਪੌੜੀਆਂ ਹੁੰਦੀਆਂ ਸੀ, ਹੁਣ ਕਾਹਦੀਆਂ ਉਹ ਬਣ ਗਈਆਂ ਦੂਜੀਆਂ ਪੱਕੀਆਂ ਪੌੜੀਆਂ। ਹੁਣ ਆਹ ਪੌੜੀਆਂ ਤੋਂ ਤਾਂ ਜੀ ਡਰ ਹੀ ਬਹੁਤ ਲੱਗਦਾ ਮੈਨੂੰ ਤਾਂ। ਤੇ ਇੱਥੋਂ ਵੀ ਜੀ ਨਾ ਸਲਾਬ ਨਾਲ ਸਾਰਾ ਹੀ ਸ਼ੈਂਕ ਸ਼ੁੰਕ ਜੀ ਖਰਾਬ ਹੋ ਗਿਆ ਸੀ। ਹੁਣ ਇੱਥੇ ਚਲੋ ਮਸਾਲਾ ਭਰ ਦੇਣਗੇ ਨਾ। ਉਹ ਇਹ ਬਹੁਤ ਬੁਰਾ ਹਾਲ ਹੋਇਆ, ਦੇਖੋ ਜੀ ਕੰਧਾਂ ਕਿਵੇਂ ਖਰਾਬ ਹੋਈਆਂ ਨਾ। ਤਾਂ ਹੀ ਨੀਚੇ ਤਾਂ ਜੀ ਮੇਰਾ ਆਉਣ ਨੂੰ ਜਮਾਂ ਹੀ ਜੀਅ ਨਹੀਂ ਕਰਦਾ ਹੁੰਦਾ ਹੈਗਾ, ਬਹੁਤ ਉਹ ਹੋਇਆ ਪਿਆ ਜੀ। ਮੀਂਹ ਕਾਹਦੇ ਪਏ ਆ ਜੀ, ਸਾਰੀਆਂ ਸਾਈਡਾਂ ਸੁਈਡਾਂ ਤੋਂ ਕੰਧਾਂ ਤੋਂ ਪਾਣੀਆਂ ਪੂਣੀਆਂ ਖਰਾਬ ਹੋਇਆ ਪਿਆ ਜੀ ਸਾਰਾ। ਆਹ ਦੇਖੋ ਜੀ, ਆਹ ਗੁਰਲੀਨ ਕਿਵੇਂ ਪੰਗੇ ਲੈਣੇ। ਇਹਦੇ ਪਾਪਾ ਕਹਿੰਦੇ ਰਹਿਣ ਦੇ, ਇੱਦਾਂ ਨਾ ਕਰ, ਤੇ ਕਹਿੰਦੀ ਕੋਈ ਗੱਲ ਨਹੀਂ, ਮੈਂ ਗਲਵਸ ਚੜਾ ਲੈਂਦੀ ਹਾਂ। ਆਹ ਦੇਖੋ ਜੀ ਸਾਡੀ ਫਰਿੱਜ ਪਈ ਆ, ਫਰਿੱਜ ਦੇ ਉੱਪਰ ਆ ਜਿਹੜਾ ਦੀਂਦਾ ਜੀ ਨਾ ਹਨਾ, ਇਹ ਲੋਹੇ ਜਿਹਦਾ, ਅੱਗੇ ਸਾਡੀ ਛੱਤ ਇੱਥੇ ਹੁੰਦੀ ਸੀ, ਹੁਣ ਦੇਖੋ ਜੀ ਛੱਤ ਕਿੰਨੀ ਉੱਚੀ, ਇੰਨੀ ਛੱਤ ਉੱਚੀ ਚੱਕੀ ਆ ਜੀ, ਇੰਨਾ ਨੀਵਾਂ ਹੋ ਗਿਆ ਸੀਗਾ ਸਾਡਾ ਘਰ, ਦੇਖ ਲਓ ਜੀ ਇੰਨੀ ਛੱਤ ਉੱਚੀ ਚੱਕੀ ਹੁਣ।
ਆਹ ਦੇਖੋ ਜੀ, ਨਾ ਛੱਤਾਂ ਦੇ ਸਾਈਡਾਂ ਤੋਂ ਨਾ ਪਾਣੀ ਕਿਵੇਂ ਸਾਡੇ ਨਿਕਲਦਾ ਸੀ ਕੰਧਾਂ ਨਾਲ, ਉਹ ਪਤਾ ਨਹੀਂ ਕਿਵੇਂ ਸਾਰੀ ਦੇਖੋ ਜੀ ਛੱਤ ਵੀ ਖਰਾਬ ਹੋ ਗਈ। ਵੀ ਉਹੀ ਆ ਨਾ, ਸਾਡੀ ਤਾਂ ਐਤਕੀ ਜੀ ਕਾਹਦੀ ਦੀਵਾਲੀ ਆ ਜੀ। ਬਸ ਘਰ ਨੂੰ ਦੇਖ ਦੇਖ ਕੇ ਜੀ ਅਜੀਬ ਜਿਹਾ ਲੱਗੀ ਜਾਂਦਾ ਨਾ ਵੀ ਕੀ ਆ ਮੀਂਹ ਹਨੇਰੀਆਂ ਨਾਲ। ਪਹਿਲਾਂ ਹੀ ਸਾਡਾ ਐਵੇਂ ਕਹੀਏ ਜੀ ਘਰ ਛੋਟਾ ਜਿਹਾ ਹੀ ਸੀਗਾ, ਬਸ ਆ ਮੀਂਹ ਕਰਕੇ ਜੀ ਹੋਰ ਸਲਾਬ ਆਪਣਾ, ਕਿਉਂਕਿ ਧੁੱਪ ਬਹੁਤ ਘੱਟ ਆਉਂਦੀ ਹੈ ਨਾ ਅੰਦਰ। ਆਹ ਦੇਖੋ ਜੀ, ਉੱਪਰੋਂ ਨਾ ਕੰਧ ਕਿੰਨੀ ਸਾਫ਼ ਪਈ ਆ ਤੇ ਥੱਲਿਓਂ ਕਿੰਨੀ ਖਰਾਬ ਹੋ ਗਈ। ਤੇ ਪਰਨੀਤ ਪੁੱਤ ਤੋਂ ਅਵਲੀਨ ਕਹਿੰਦੀ ਸੀ, ਪੁੱਤ ਘਰ ਦਿਖਾ ਦਿਓ, ਘਰ ਦਿਖਾ ਦਿਓ ਆਂਟੀ। ਕੀ ਆਂਟੀ ਕੰਨ ਤੁਹਾਨੂੰ ਘਰ ਦਿਖਾਵੇ ਪੁੱਤ, ਦੇਖ ਲੈ ਕਿੰਨਾ ਬੁਰਾ ਹਾਲ ਆ ਘਰ ਦਾ। ਸੌਰੀ ਅਵਲੀਨ, ਮੈਂ ਤੈਨੂੰ ਘਰ ਪੂਰਾ ਨਹੀਂ ਦਿਖਾ ਸਕਦੀ, ਬਹੁਤ ਗੰਦਾ ਹੋਇਆ ਪਿਆ ਘਰ ਸਾਡਾ। ਪਿਛਲੇ ਸਾਲ ਜੀ ਅਸੀਂ ਬੜੇ ਚਾਅ ਨਾਲ ਸਫਾਈਆਂ ਕੀਤੀਆਂ ਸੀਗੀਆਂ ਨਾ, ਪਾਈਪ ਲਾ ਕੇ ਸਾਰਾ ਧੋ ਧਾ ਦਿੱਤਾ ਸੀਗਾ ਨਾ, ਵੀ ਇੰਨੀ ਸੁੱਕ ਹੁੰਦਾ ਸੀਗਾ। ਹੁਣ ਤਾਂ ਪਾਈਪ ਲਾ ਕੇ ਧੋਣਾ ਦਾ ਕੀ, ਹੁਣ ਤਾਂ ਨਾ ਸੁੱਕਾ ਵੀ ਇਹ ਵੀ ਧੋਨੇ ਆ ਨਾ, ਸਾਫ਼ ਕਰਦੇ, ਉਹ ਵੀ ਗਿੱਲਾ ਗਿੱਲਾ ਹੋਇਆ ਪਿਆ। ਇਸ ਵਾਰ ਤਾਂ ਅਸੀਂ ਸਾਡੀ ਕਾਹਦੀ ਦੀਵਾਲੀ ਹੈ ਨਾ। ਅੱਗੇ ਪਿਛਲੀ ਵਾਰ ਅਸੀਂ, ਤੁਸੀਂ ਦੇਖਿਓ ਸਾਡੇ ਬਲੌਗ 'ਚ, ਅਸੀਂ ਪਾਈਪ ਲੈ ਕੇ ਪਾਣੀ ਨਾਲ ਹੀ ਸਾਰੀਆਂ ਕੰਧਾਂ ਕੀ ਦਰਵਾਜ਼ੇ ਸਭ ਧੋਤੇ ਸੀਗੇ। ਹੁਣ ਤਾਂ ਇੰਨਾ ਗਿੱਲਾ ਗਿੱਲਾ ਹੋਇਆ ਪਿਆ ਵੀ ਇਹ ਸੁੱਕ ਜਾਵੇ ਜੀ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਹਾਂਜੀ, ਗੁਰਲੀਨ ਹੁਣ ਗਈ ਆਪਣੇ ਪਾਪਾ ਨਾਲ ਨਾ ਸਮਾਨ ਲੈਣ, ਜਦੋਂ ਤੁਹਾਨੂੰ ਪਤਾ ਚੱਕਰੀ 'ਚ ਭਰੀਦਾ ਹੁੰਦਾ ਜੀ, ਤੇ ਉਹ ਸਮਾਨ ਲੈਣ ਗਏ ਨੇ। ਹਾਂਜੀ, ਮੇਰਾ ਬੇਟਾ ਆ ਗਿਆ ਜੀ ਅੱਜ, ਇਹਨੇ ਵੀ ਦੇਖ ਲਓ ਮੇਰੇ ਲਈ ਵਰਤ ਰੱਖਿਆ ਸੀਗਾ। ਤੇ ਮੇਰੀ ਉਧਰੋਂ ਭੈਣ ਆਈ ਆ ਜੀ, ਤੇ ਮਿਲੋ ਜੀ ਸਾਰੇ ਜਣੇ ਮੇਰੀ ਭੈਣ ਨੂੰ ਜੀ।
ਤੇ ਸਮੋਸੇ ਕੌਣ ਖਾਊਗਾ? ਆ ਬ੍ਰੈਡ ਤੇ ਸਮੋਸੇ ਕਿਹਨੇ ਖਾਣੇ ਨੇ?
ਤੇ ਇਹ ਨਵਜੋਤ ਨੇ ਮੇਰੇ ਲਈ ਵਰਤ ਰੱਖਿਆ ਤੇ ਆ ਦੇਖੋ ਜੀ, ਹੁਣ ਵਰਤ ਕਹਿੰਦਾ ਮੰਮੀ ਮੈਂ ਤੈਨੂੰ ਮਿਲ ਲਿਆ, ਮੇਰਾ ਵਰਤ ਪੂਰਾ ਹੋ ਗਿਆ। ਹੁਣ ਕੱਢ ਕੇ ਸਮੋਸੇ ਕੱਢ ਕੇ ਖਾਣ ਲੱਗ ਗਿਆ, ਹੁਣ ਵਰਤ ਟੁੱਟ ਗਿਆ।
ਗੁਰਲੀਨ ਮਾਸੀ ਨੂੰ ਹੋਰ ਪਾ ਦੇ।
ਇੱਧਰ ਦੇਖੋ ਜੀ ਸਾਡੇ ਕਿਵੇਂ ਗਾਹ ਪਿਆ ਪਿਆ ਦੀਵਾਲੀ ਕਰਕੇ।
ਸਾਰਿਆਂ ਨੇ ਕਿਹਾ ਨਾ ਪਾਪਾ।
ਤੁਸੀਂ ਕਹੋਗੇ ਦੀਵਾਲੀ ਦੀਆਂ ਸਫਾਈਆਂ, ਬਸ ਤੁਹਾਨੂੰ ਪਤਾ ਹੀ ਹੈ ਜੀ ਦੀਵਾਲੀ ਦੀਆਂ ਸਾਡੀਆਂ।
ਖੜ ਜਾ ਭੈਣੇ, ਖੜ ਜਾ, ਸਭ ਖੜ।
ਮੈਂ ਚਾਹ ਰੱਖ ਕੇ ਆਇਆ।
ਇਹ ਮੈਸੇਜ ਕਰੀ ਜਾ ਰਹੇ ਸੀ ਲਾਈਵ 'ਚ, ਮੰਮੀ ਚਾਹ ਧਰ ਦੋ, ਚਾਹ ਧਰ ਦੋ। ਕੀ ਕਰੀ ਜਾਂਦਾ?
ਪਕੌੜੇ ਵੀ ਲਏ, ਬ੍ਰੈਡ ਵੀ।
ਆ ਦੇਖੋ ਜੀ ਇੱਧਰ।
ਬੀਬੀ ਨੂੰ ਚਟਣੀ ਨੀ ਦੇਣੀ।
ਮਾਸੀ ਨੂੰ ਵੀ ਪਾ ਦੇ ਪੁੱਤ, ਹੋਰ ਪਾ ਦੇ ਹੋਰ। ਆ ਸਮੋਸੇ ਤਾਂ ਪਾ ਕੇ ਫੜਾ, ਪਾ ਦੇ ਪੁੱਤ ਸਮੋਸੇ ਪਾ ਕੇ।
ਚਾਹ ਬਣਾ ਰਿਹਾ, ਚਾਹ ਧਰ ਕੇ ਆਇਆ।
ਆਪ ਚਾਹ ਨਾ ਖਾਣੀ? ਚਲ ਠੀਕ ਹੈ, ਚਾਹ ਨਾ ਚਾਹ ਧਰ ਕਹਿੰਦੇ। ਹਾਂਜੀ, ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਸਾਰੇ ਜਣੇ ਸਮੋਸੇ। ਤੇ ਕੀ ਲਿਆਂਦੇ ਆ? ਬ੍ਰੈਡ ਨੇ ਜੀ, ਸਮੋਸੇ ਤੇ ਬ੍ਰੈਡ।
ਬਾਹਰ ਮੈਨੂੰ ਮਿਲਣ ਇੰਨਾ ਇਕੱਠ ਲੱਗ ਗਿਆ, ਪਰ ਮੈਂ ਗਿਆ ਨਹੀਂ ਬਾਹਰ।
ਹਾਂਜੀ, ਅੱਛਾ, ਤੈਨੂੰ ਅੱਜ ਸਾਰੇ, ਅੱਜ ਕਿਸੇ ਨੂੰ ਨਹੀਂ ਪਤਾ ਕਿ ਨਵਜੋਤ ਆ ਰਿਹਾ ਵਾ ਜੀ।
ਉੱਥੇ
ਪਹਿਲਾਂ ਸਾਰੇ ਕਹਿੰਦੇ ਨਵਜੋਤ ਕਦੋਂ ਆਏਗਾ ਨਵਜੋਤ, ਕਿਸੇ ਨੂੰ ਨਹੀਂ ਪਤਾ।
ਬਾਹਰ ਇੰਨਾ ਇਕੱਠ ਲੱਗ ਗਿਆ ਕਿ ਦੇਖੋ ਤਾਂ ਸੀ ਗੇਟ ਕੋਲ।
ਕਾਹਦਾ ਕੀ ਹੋ ਗਿਆ? ਲੱਗ ਰਿਹਾ। ਹਾਂਜੀ, ਦੇਖ ਲਓ ਜੀ, ਇਹ ਚੱਕਰੀ 'ਚ ਭਰਨ ਲਈ ਆਹ ਸਮਾਨ ਮੰਗਵਾਇਆ ਇਹਨਾਂ ਨੇ ਬੱਚਿਆਂ ਨੇ, ਕਿਉਂਕਿ ਆਪਾਂ ਇਹਨਾਂ ਦੇ ਵੈਸੇ
ਇੱਕ ਨਬੂ ਦਾ
ਉਹ ਵੀ ਲਿਆਂਦੀਆਂ ਨੇ ਮੱਠੀਆਂ ਵੀ, ਫਿਰ ਉਹ ਚੱਲ ਇਹ ਵੀ ਰੱਖ ਦਾਂਗੇ।
ਤੇ ਵੈਸੇ ਤਾਂ ਜੀ ਕਹਿੰਦੇ ਹੁੰਦੇ ਝੱਕਰੀ ਦਾ ਉਹਦੇ ਭਰੀ ਦਾ।
ਆ ਮੇਰਾ ਰੈੱਡ ਆ ਬਈ, ਮੇਰਾ ਰੈੱਡ ਆ।
ਬਸ ਇਹ ਬਸ ਆਹ ਸਾਰਾ ਸਮਾਨ ਜੀ ਆਪਾਂ ਝੱਕਰੀ 'ਚ ਭਰਾਂਗੇ ਜੀ। ਕੀ ਕੀ ਲਿਆਂਦਾ ਦੇਖੋ ਜੀ ਇਹਨਾਂ ਨੇ ਆਪਦੇ ਵਾਸਤੇ, ਬਸ ਜਿਹੜਾ ਕੁਛ।
Biscuit biscuit.
ਤੇ ਵੈਸੇ ਤਾਂ ਜੀ ਕਹਿੰਦੇ ਹੁੰਦੇ ਆ ਵੀ ਮੱਠੀਆਂ ਵਗੈਰਾ ਦੀ ਭਰੀ ਦੇ, ਚਲੋ ਆਪਾਂ ਮੱਠੀਆਂ ਵੀ ਰੱਖਾਂਗੇ ਨਾ, ਸੇਬ, ਕੇਲੇ।
ਪ੍ਰੀਤ ਨੂੰ ਕਿਹੜਾ ਦਊ, ਰਮਣੇ ਨੂੰ ਕਿਹੜਾ ਦਊਗਾ?
ਤੇ ਇਹ ਜੀ ਇਹਨਾਂ ਨੇ ਲਿਆਂਦੇ ਆ, ਰੱਖ ਇੱਥੇ ਕਿ ਚਲੋ ਭਰਦੇ ਆ ਜੀ ਆਪਾਂ ਝੱਕਰੀ 'ਚ ਜੀ।
ਇੱਕ ਬਾਰਿਸ਼ ਨੂੰ ਦੇ ਦਾਂਗੇ ਕਿਉਂਕਿ ਮੈਂ ਬਰਥਡੇ ਗਿਫਟ ਨਹੀਂ ਦਿੱਤਾ ਸੀ, ਠੀਕ ਆ? ਸਾਡੇ ਵਿਚਾਰਾ ਬੁਖਾਰ ਆ ਨਾਲ।
ਹਾਂਜੀ, ਬੱਚੇ ਤਾਂ ਤੁਹਾਨੂੰ ਪਤਾ ਆਪਣੀ ਪਸੰਦ ਦੀ ਇਹ ਚੀਜ਼ ਲਿਆਏ ਆ ਨਾ, ਤੇ ਆਪਾਂ ਫਿਰ ਵੀ ਨਾ ਜਿਵੇਂ ਮਿੱਠਾ ਹੁੰਦਾ ਜੀ ਆਹ ਨਾ ਮੱਠੀਆਂ ਵਗੈਰਾ, ਤੇ ਆਪਾਂ ਇਹ ਵੀ ਵਿੱਚ ਭਰਨੀਆਂ ਨੇ, ਇਹ ਵਿੱਚ ਹੋਣੀਆਂ ਨਹੀਂ ਗੀਆਂ ਜੀ। ਇਹ ਵੀ ਆਪਾਂ ਲਿਆਂਦੀਆਂ ਸੀਗੀਆਂ ਕਿਉਂਕਿ ਮਿੱਠਾ ਜ਼ਰੂਰ ਰੱਖੀਦਾ ਹੁੰਦਾ ਨਾ ਬੱਚੇ ਦਾ, ਚਲੋ ਆਪਣੀ ਪਸੰਦ ਹੈ। ਤਾਂ ਬਿਸਕੁਟ ਹੀ ਆ, ਆਹ ਮਿੱਠੇ ਸੀਗੇ ਜੀ, ਇਹ ਆਪਾਂ ਹੁਣ ਇੱਦਾਂ ਹੀ ਰੱਖ ਦਿੰਦੇ ਹਾਂ, ਪਰ ਆਪਾਂ ਇਹਨਾਂ ਦੇ ਨਾ ਪਸੰਦ ਦੀਆਂ ਚੀਜ਼ਾਂ ਨਾਲ ਭਰ ਦਿੰਦੇ ਆ ਜੀ ਨਾ ਝੱਕਰੀ। ਚੱਲ ਆਪਾਂ ਰੱਖ ਦਾਂਗੇ। ਆ ਵੀ ਆਪਾਂ ਰੱਖਣੇ ਸੀਗੇ, ਕੋਈ ਗੱਲ ਨਹੀਂ, ਹੁਣ ਏਦਾਂ ਹੀ ਰੱਖ ਦਿੰਦੇ ਆ।
ਆ ਵੀ ਪਾਓ ਨਾ ਇੱਕ ਅੱਧਾ।
ਮੱਠੀਆਂ ਨਾਲ ਜੀ ਭਰ ਦਿੰਦੇ ਆ, ਇੱਦਾਂ ਤਾਂ ਆਪਣੇ ਭੁਜੀਆ ਵਗੈਰਾ ਨਾਲ ਹੀ ਭਰ ਗਿਆ। ਚਲੋ ਇਹ ਆਪਾਂ ਐਂ ਕਰ ਦਿੰਦੇ ਆ ਇੱਦਾਂ ਨਾ ਵੀ ਇਹਦੇ ਤੇ ਰੱਖ ਦਿੰਦੇ ਆ ਨਾ। ਗਲੀ ਦੇ ਉੱਥੇ ਨਾ ਪੁੱਤ ਉਹ ਪਈ ਇਹਦੇ ਨਾਲ ਦੀ, ਉਹ ਚੱਕ ਕੇ ਲਈ ਪਿਆ, ਉਹ ਫਿਰ ਹਿੱਲੂਗਾ ਨੀਗਾ। ਮੈਂ ਇੱਥੇ ਰੱਖ ਦਿੰਦੀ ਹਾਂ, ਬੰਦ ਕਰ।
ਆ ਹੀ ਸੀਗਾ ਉਹਦਾ ਥੱਲੇ ਤੋਂ ਨਾਲ ਰੱਖਿਆ।
ਚੱਲ ਚੱਲ ਹੁਣ ਕਰ, ਓਕੇ ਕਰ ਦੇ।
ਕਰਤੀ ਮੈਂ।
ਚਲੋ ਆਪਾਂ ਮਿੱਠਾ ਇਹ ਵੀ ਰੱਖ ਦਿੰਦੇ ਹਾਂ ਜੀ ਵਿੱਚ ਨਾ, ਤੇ ਆਪਣਾ ਸਿਓ ਤਾਂ ਵਿੱਚ ਆਉਣਾ ਨੀਗਾ ਨਾ, ਸਿਓ ਆਪਾਂ ਉੱਪਰ ਰੱਖ ਦਾਂਗੇ। ਚਲੋ ਇਹ ਮੱਠੀਆਂ ਨਾ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ ਨਾ ਇੱਦਾਂ। ਚਲੋ ਇਹ ਆਪਾਂ ਲਿਫਾਫੇ 'ਚ ਹੀ ਰੱਖ ਦਿੰਦੇ ਹਾਂ ਨਾ ਇੱਦਾਂ।
ਚਾਕਲੇਟ ਵੀ ਨਾ ਵਿੱਚ ਰੱਖਣੀ ਸੀ ਇੱਕ ਅੱਧੀ।
ਕਿੱਥੇ ਪਿਆ ਚਾਕਲੇਟ?
ਆਹ ਦੇਖੋ।
ਚਾਕਲੇਟ ਵਿੱਚ ਪਾ ਦਿੰਦੇ ਹਾਂ ਚਲੋ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਇਹ ਆਪਾਂ ਜੀ ਇੱਦਾਂ ਹੀ ਰੱਖ ਦਿੰਦੇ ਹਾਂ ਨਾ ਸਮਾਨ ਆ ਮਿੱਠਾ ਤੇ ਇੱਦਾਂ।
ਚਲੋ ਹੁਣ ਮੈਂ ਖੜੀ ਹੋ ਜਾ। ਹਮਾਰਾ ਮੰਦਿਰ।
ਚਲੋ ਆ ਵੀ ਇੱਥੇ ਹੀ ਰੱਖ ਲਓ ਪੁੱਤ। ਆ ਚੱਕੀ ਕਿੰਨੇ ਆ Gurleen ਪੈਰਾਂ 'ਚ ਚੱਕੀ। ਕਹਿੰਦਾ ਫੇਰ ਕੀ ਹੋ ਗਿਆ?
ਗਾਇਸ, ਨਵਜੋਤ ਮੇਰੇ ਲਈ ਗਿਫਟ ਲਿਆਇਆ ਤੇ ਆਪਾਂ ਹੁਣ ਦੇਖਾਂਗੇ ਕਿਹੜਾ ਗਿਫਟ ਹੈ। ਤੋ let's ready guys this gift.
Navjot ਲਿਆਇਆ ਜੀ ਗੁਰਲੀਨ ਵਾਸਤੇ ਗਿਫਟ, ਦੇਖਦੇ ਆ ਜੀ ਕੀ ਲੈ ਕੇ ਆਇਆ ਇਹ।
ਚੰਗਾ ਧਿਆਨ ਨਾਲ।
सात करोड़ का।
ਕੁਝ ਹੱਥ ਦੀ ਚੀਜ਼ ਲੱਗ ਅਹ ਪਤਾ ਲੱਗ ਗਿਆ ਮੈਨੂੰ, ਇਹ ਤਾਂ ਪਤਾ ਲੱਗ ਗਿਆ, ਇਹ ਪੈਨ ਪੈਨਸਲ ਹੋਣਗੀ ਨਾਲ। ਪਹਿਲੀ ਗੱਲ ਮੈਨੂੰ ਓ ਹੋ ਹੋ, ਇਹਦੇ ਤਾਂ ਪੂਰਾ ਨਹੀਂ ਦਿਖਾ ਤਾ ਸੀ।
ਕੀ ਲੈ ਕੇ ਆਇਆ ਜੀ ਨਵੂ? ਕੀ ਲੈ ਕੇ ਆਇਆ? Thank you ਨਵੂ। ਦੇਖ ਲਓ ਜੀ ਆਪਦੀ ਭੈਣ ਵਾਸਤੇ ਕਿੰਨਾ ਸੋਹਣਾ ਲੈ ਕੇ ਆਇਆ।
ਆ ਵੀ ਲੈ ਕੇ ਆਏ ਆ ਨਿਕਲੇ।
ਹੋਰ ਕੀ ਲਿਆਇਆ? ਬੜੀਆਂ ਲੁਕੋ ਲੁਕੋ ਕੇ ਚੀਜ਼ਾਂ ਰੱਖ ਰਿਹਾ ਵਾ।
ਆਹ ਰੁਕ ਵਾਲਾ ਭਾਈ।
ਤੂੰ ਕੀ ਲਿੱਤਾ? ਦੇ ਲੈ, ਕੁਛ ਨਹੀਂ ਲਿੱਤਾ। ਦੇ ਲੈ ਮੁੰਡੇ ਨੇ ਕਿੰਨਾ ਕੁਛ ਭਰਾ ਨੂੰ।
ਕੋਈ ਨਹੀਂ, ਆਪੇ ਨੂੰ ਆਪਦੀ ਇਹਦੀ ਪਸੰਦ ਦੀ ਚੀਜ਼ ਲਾ ਦਾਂਗੇ, ਆਪਣੀ ਮਰਜ਼ੀ ਨਾਲ ਲੈ ਲਵੇ ਜੋ ਚੱਕਣਾ ਹੋਊਗਾ।
ਕੀ ਲਿਆਇਆ ਦਿਖਾਈ ਨਵੂ ਦੇਖ।
ਚੱਕ ਤੂੰ ਨੜਿੰਨਵੇਂ ਸਟੋਰ 'ਚ ਜੋ ਚੱਕਣਾ ਚੱਕੀ ਨਹੀਂ, ਬਸ ਹਾਂ, ਚੱਕੀ ਜਾਈਂ ਤੂੰ, ਐ ਸਮਝੀ ਲਾਟਰੀ ਲੱਗੀ ਹੋਈ ਆ।
ਹਾਂਜੀ, ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਰਕੇ ਜ਼ਰੂਰ ਦੱਸਿਓ ਜੀ, ਕਮੈਂਟ ਕਰਕੇ ਸੌਰੀ।
ਸਮਾਨ ਦਾ ਮੈਂ ਮੋਟਰਸਾਈਕਲ ਤੇ ਲੈ ਆਉਂਗਾ ਜਾ ਕੇ ਮੋਟਰਸਾਈਕਲ
ਆਓ ਫਿਰ ਮੋਟਰਸਾਈਕਲ ਤੇ ਜਾਓਗੇ, ਗੱਡੀ ਤੇ ਜਾਣੀ ਨਹੀਂ ਉਧਰ ਨੂੰ।
ਜੀ ਥੋੜੀ ਖਰਾਬ ਹੋ ਗਈ, ਅੱਜ ਹੀ ਹੋਈ।
ਮੋਟਰਸਾਈਕਲ ਬਾਜ਼ਾਰ ਤੋਂ ਜਾਵਾਂਗੇ। ਮਾਂ ਕਿਤੇ ਮੌਕੇ ਤੇ ਕਹਿੰਦਾ ਅਸੀਂ ਵੀ ਜਾਣਾ ਸੀ।
ਨੋ, ਮੈਂ ਤਾਂ ਕੀ ਕਰਨ ਜਾਣਾ।
ਜਾਂ ਲੈ ਰਬੜ ਹੋਊਗੀ।
ਨਹੀਂ, ਰਬੜ ਤਾਂ ਹੈ, ਕਲਰ ਹੈ। ਇੱਕ ਤੂੰ ਲੈ ਲਈ, ਇੱਕ ਮੈਂ ਲੈ ਲਈ।
ਚੱਲ ਛੇਤੀ ਖੋਲ ਲੈ ਨਾ ਯਾਰ।
ਗਲੀ ਨੂੰ ਤਾਂ ਮੌਜਾਂ ਲੱਗ ਗਈਆਂ ਨਾ ਗਲੀ ਨੂੰ। ਇੰਨਾ ਸਮਾਨ ਲਿਆਂਦਾ ਦੇਖ ਲਓ ਜੀ ਨਵੂ ਨੇ ਇਹਦੇ ਲਈ ਕਿੰਨੀਆਂ ਗਿਫਟਾਂ ਲੈ ਕੇ ਆਇਆ। ਹੁਣ ਗੁਰਲੀਨ ਦੀ ਵਾਰੀ ਆ, ਗੁਰਲੀਨ ਦਊਗੀ ਨਵਜੋਤ ਨੂੰ ਗਿਫਟ। ਸਹੀ ਗੱਲ ਹੈ ਨਵਜੋਤ?
ਖੋਲ ਕੇ ਤਾਂ ਦੇਖ ਲੈ, ਤੇਰੀ ਜਮੀ ਤਾਂ ਤੇਰੀ ਪਿਕਚਰ ਬਣਾਈ।
ਹਾਂ, ਡਰਾਇੰਗ ਬਣਾਈ।
ਅੱਜ ਤਾਂ ਗੁਰਲੀਨ ਬਾਗੋ ਬਾਗ ਆ ਜੀ। ਗੁਰਲੀਨ ਨੂੰ ਸਮਾਨ ਮਿਲਿਆ ਜੀ। ਆਹ ਪਰਸ ਮੇਰੀ ਭੈਣ ਮੇਰੇ ਵਾਸਤੇ ਲੈ ਕੇ ਆਈ ਹੈ ਜੀ, ਮੈਨੂੰ ਵੀ ਗਿਫਟ ਮਿਲਿਆ। ਹਾਂਜੀ, ਆਪਾਂ ਤਿਆਰ ਹੋ ਚੁੱਕੇ ਹਾਂ ਤੇ ਹੁਣ ਉਸ ਤੋਂ ਬਾਅਦ ਜੀ ਆਪਾਂ ਕਥਾ ਸੁਣ ਕੇ ਆਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਜੀ ਮੈਂ ਕਿੱਦਾਂ ਦੀ ਤਿਆਰ ਹੋਈ ਹਾਂ ਤੇ ਤੁਸੀਂ ਦੱਸਿਓ ਜੀ ਮੇਰੇ ਸੂਟ ਪਾਇਆ ਕਿੱਦਾਂ ਦਾ ਲੱਗਦਾ ਨਾ। ਹਾਂਜੀ, ਆ ਮੇਰੀਆਂ ਚੂੜੀਆਂ ਤੇ ਮੇਰੀ ਮਹਿੰਦੀ ਪਹਿਲੋਂ ਵਾਲੀ ਲੱਗੀ ਹੋਈ ਆ ਤੇ ਹਾਂ ਪਿੱਛੇ ਨੂੰ ਆਇਆ ਕਿ ਤੇ ਦੇਖਿਓ ਜੀ ਮੇਰਾ suit ਪਾਇਆ ਕਿੱਦਾਂ ਦਾ ਲੱਗਦਾ ਜੀ, ਵਧੀਆ ਲੱਗਦਾ ਕਿ ਨਹੀਂ ਲੱਗਦਾ ਜੀ?
This is a final.
ਤੇ ਪੈਰ ਮੇਰਾ ਦਰਦ ਕਰਦਾ ਤੁਹਾਨੂੰ ਪਤਾ ਹੀ ਹੈ ਜੀ ਹਨਾ।
ਚੂੜੀਆਂ
ਸੋਹਣੀਆਂ ਚੂੜੀਆਂ।
ਇਹ ਅੱਖਾਂ ਬੰਦ ਕਰੋ, ਬਾਲ ਦਿਖਾਇਓ।
ਹੁਣ ਜੀ ਆਪਾਂ ਜਾ ਰਹੇ ਹਾਂ ਜੀ ਕਥਾ ਸੁਣਨ। ਚਲੋ ਆਪਾਂ ਕਥਾ ਸੁਣ ਕੇ ਆਉਂਦੇ ਹਾਂ ਨਾ ਪਹਿਲਾਂ ਵਰਤ ਕਥਾ।
ਅੱਛਾ।
ਨਾ ਰੱਖੋ। ਨੀਚੇ ਬਹਿ ਜਾਈ ਚੱਲ। ਤੁਹਾਨੂੰ ਤਾਂ ਸੁਣਨੀ ਤਾਂ ਪਊਗੀ, ਫਿਰ ਉੱਥੇ ਬਹਿ ਜਾਓ ਤੇ ਜਿੱਥੇ ਮਰਜ਼ੀ ਬਹਿ ਜਾਓ। ਇਹ ਤਾਂ ਦੇਖ ਸੁਣਨੀ ਚਾਹੀਦੀ।
ਇੱਧਰ ਆਈ, ਤੂੰ ਹਮੇਸ਼ਾ ਇੱਧਰ ਜਾਂਦੀ ਆ।
ਲੈ ਫੜੋ।
ਨਾ ਪਾਣੀ ਮੈਂ ਡਿੱਗੂੰਗੀ ਵੀ ਤੂੰ ਹੀ
ਇੱਕ ਰਹਿ ਗਿਆ।
ਫਿਰ ਕੀ ਹੋ ਗਿਆ? ਐ ਕੁਛ ਨਹੀਂ ਹੁੰਦਾ।
ਨਹੀਂ, ਫਿਰ ਇਹਨੂੰ ਕਰਨਾ ਕੀ?
ਉਹਦੇ ਵਿੱਚ ਪਾਣਾ।
ਇਹ ਜੱਗ ਕੇ ਵਿੱਚ ਪਾ ਕੇ ਚੰਗਾ ਹੁੰਦਾ।
ਮੁੰਡੇ ਮੰਗਦੇ ਨੇ, ਮੁੰਡੇ ਮੰਗਦੇ ਨੇ।
ਮੁੰਡੇ ਮੰਗਦੇ।
ਮੁੰਡਿਆਂ ਨੂੰ ਦੇ ਦਿਓ। ਇੱਕ ਭਾਂਡੇ 'ਚ ਹੋਰ ਫਿਰ ਮਿਕਸ ਕਰ ਲਾਂਗੇ।
ਚਲੋ, ਸ਼ੁਰੂ ਕਰੋ।
ਨਹੀਂ, ਆਈ ਸਿੱਟੀ।
ਟੀਨਾ, ਇੱਕ ਭਾਂਡੇ 'ਚ ਹੋਰ ਪਾਣੀ ਪਾ ਲਓ, ਫਿਰ ਰੱਖ ਲੈਣੇ।
ਇਹ ਤਾਂ ਥੱਲੇ ਨਾ ਸਿੱਟੀ, ਮੈਨੂੰ ਦੇ ਦੇ ਬਾਅਦ ਚ।
ਦੇ ਦੇ।
ਜਿੱਥੇ ਤੇਰਾ ਬਹੁਤ ਸਹੀ ਬੋਲੂਗਾ।
ਉਹ 'ਚ ਨਾ ਇੱਕ ਇੱਕ ਦਾਣਾ ਪਾਣਾ ਆ ਜਾਓ ਥੋੜਾ ਪੂਰਾ।
ਸਾਰਿਆਂ ਦੀ ਮਹਿੰਦੀ ਲੱਗੀ ਪਈ ਮੇਰੀ। ਮੈਂ ਜ਼ਿਆਦਾ ਕੰਮ ਕਰਦੀ।
ਅਜੇ ਉੱਪਰ ਚੱਲੀ ਆ।
ਨਾ ਨਾ।
ਛੁੱਟੀ ਛੁੱਟੀ ਮਾਰਨੀ ਬਸ।
ਤੇ ਕੁੜੀ ਕੁਆਰੀ ਸੀ। ਉਹਨਾਂ ਨੇ ਕੀ ਕਰਿਆ ਵੀ ਸੱਸ ਬਹੂਆਂ ਨਾਲ ਕਹਿਣ ਲੱਗੀ, ਉਹਦੀ ਸੱਸ ਕਹਿੰਦੀ ਇਹ ਜਾਏ ਤੁਸੀਂ, ਕਹਿੰਦੀ ਅੱਜ ਵਰਤ ਹੈ ਚੱਕਰੀਆਂ ਦਾ, ਤੁਸੀਂ ਜਾ ਕੇ ਕਹਿੰਦੀ ਮਿੱਟੀ ਲੱਗ ਜਾਓ। ਤੇ ਕਿਉਂ ਜਣੀਆਂ ਨੇ ਜਵਾਬ ਨਹੀਂ ਆਇਆ ਛੋਟੀਆਂ ਨੇ ਤਾਂ। ਵੱਡੀ ਕਹਿਣ ਲੱਗੀ ਕੋਈ ਬੀਬੀ ਇਹ ਕਹਿੰਦੀ ਅੱਜ ਤਾਂ ਚੱਕਰੀ ਦਾ ਵਰਤ ਹੈ, ਸਾਡੇ ਜਵਾਕਾਂ ਦਾ ਵਰਤ ਵੀ ਅਸੀਂ ਮਿੱਟੀ ਨਹੀਂ ਪੱਟਦੇ ਅੱਜ। ਕਹਿੰਦੀ ਤੂੰ ਵੱਡੀ ਲਗਾਉਣਾ ਹੈ, ਕਹਿੰਦੀ ਵੀ ਤੈਨੂੰ ਕੀ ਪਤਾ ਨਹੀਂ ਹੈ, ਸਾਨੂੰ ਪਤਾ ਹੈਗਾ। ਕਹਿੰਦੀ ਤੂੰ ਪੱਟ ਕੇ ਲਿਆ, ਅਸੀਂ ਚੋਕਰ ਚੁੱਲ੍ਹਾ ਲੀਪ ਕੇ ਪੋਚਾ ਮਾਰ ਕੇ ਫਿਰ ਅਸੀਂ ਚੱਕਰੀ ਦਾ ਵਰਤ ਰੱਖਾਂਗੇ। ਨਹੀਂ ਮੰਨੀਆਂ। ਕੁੜੀ ਕਹਿਣ ਲੱਗੀ ਤੁਸੀਂ ਨਾ ਪੱਟਿਓ, ਮੇਰਾ ਕਿਹੜਾ ਵਿਆਹ ਹੋ ਰਿਹਾ, ਮੇਰਾ ਕਿਹੜਾ ਜਵਾਕ ਹੈ। ਕਹਿੰਦੀ ਤੁਸੀਂ ਬੱਠਲ ਲੈ ਕੇ ਚੱਲੋ, ਮੈਂ ਅੱਗੇ ਅੱਗੇ ਚੱਲਦੀ, ਮੈਂ ਪੱਟ ਲੂੰਗੀ। ਕੁੜੀ ਦਾ ਤਾਂ ਤੁਹਾਨੂੰ ਤੈਨੂੰ ਪਤਾ ਨੀਵਾਂ ਹੀ ਹੁੰਦਾ ਗਾ। ਉਹ ਵਿਚਾਰੀ ਅੱਗੇ ਅੱਗੇ ਚੱਲ ਪਈ, ਚੱਲ ਪਈ ਤੇ ਆਈ ਮਿੱਟੀ ਦਾ ਖਜ਼ਾਨਾ, ਉਹ ਵਿਚਾਰੀ ਬੈਠ ਗਈ। ਕੁੜੀ ਕਹਿੰਦੀ ਲੈ ਰੱਖ ਲਓ ਬੱਠਲ ਲੈਣ ਤੇ ਉਹ ਬੱਠਲ ਭਰ ਗਈ। ਕਹਿੰਦੀ ਸਾਰੀਆਂ ਤੇ ਇੱਥੇ ਸੱਤ ਸੱਤੂ ਭਾਬੀਆਂ ਦੇ ਬੱਠਲ ਭਰਤੇ, ਅੱਠਵਾਂ ਆਪਣਾ ਭਰਨ ਲੱਗੀ।
ਥੱਲੇ ਆ ਜਾ ਫਿਰ।
ਕੀ ਕਰੋ ਕਹਿੰਦੀ ਮੈਨੇ ਤਾਂ ਮੇਰੇ ਬੱਚੇ ਚਾਹੀਦੇ। ਵੱਡੀ ਬਹੂ ਬੋਲੀ, ਕਹਿੰਦੀ ਲੈ ਮਾਤਾ ਮੇਰੀ ਕੁੱਖ ਦੇ ਜਾ, ਕਹਿੰਦੀ ਲੈ ਲਈ ਕੁੱਖ ਜਾ, ਕਹਿੰਦੀ ਹੁਣ ਰਾਮ ਕਰ ਜਾ ਕੇ ਦੇਖੇ ਬੱਚੇ ਕੋਈ ਪਾਲਣੇ ਮੈਂ ਪੱਥਰ ਦਾ ਹੋ ਗਿਆ, ਕੋਈ ਝੁੱਗੇ ਤੇ ਪੱਥਰ ਦਾ ਹੋ ਗਿਆ, ਕੋਈ ਖੜਾ ਕਾ ਖੜਾ ਰਹਿ ਗਿਆ, ਐਵੇਂ ਹੀ ਹੈ ਵਿਚਾਰੇ ਪਾਸੇ ਬੱਚੇ ਦੇ ਪਾਸੇ ਨਹੀਂ ਜਾ ਕੇ ਮਿੱਟੀ ਇਹ ਕੇ ਵਿਚਾਰੀਆਂ ਹੀ ਬੈਠ ਗਈ, ਕੋਈ ਚੱਕਰੀ ਨਹੀਂ, ਕੋਈ ਕੁਛ ਨਹੀਂ। ਜਾ ਕੇ ਕਹਿਣ ਲੱਗੀ ਵੀ ਦੱਸ ਹੁਣ ਕੀ ਕਰੀਏ, ਵੀ ਕੀ ਮੈਂ ਮਨਾਉਂਗੀ ਜੀ, ਮੇਰੇ ਬੱਚੇ ਨਹੀਂ ਰਹੇ। ਸੱਸ ਕਹਿਣ ਲੱਗੀ ਇਹ ਵੱਡੀ ਨਹੀਂ ਆਈ, ਤੁਸੀਂ ਦਿਆ ਉਹ ਚੱਕਰੀ। ਇੱਕ ਸਾਲ ਦੇਖਿਆ, ਦੋ ਸਾਲ ਦੇਖਿਆ, ਵਿਚਾਰੀ ਦੇਖਦੇ ਦੇਖਦੇ ਤੀਹ ਸਾਲ ਹੋ ਗਏ।
ਚੱਲ ਆਇਆ।
ਆਪਣੀ ਜੀ ਇਹ ਗੁਰਲੀਨ ਹੈਗੀ ਆ ਜੀ।
ਚੱਲ ਤੇਰਾ ਚਾਚਾ ਬੁਲਾ ਰਿਹਾ ਨੀਚੇ।
ਆਈ ਨੋ।
ਹਾਂਜੀ, ਅਸੀਂ ਨਾ ਅਸੀਂ ਵਰਤ ਕਥਾ ਸੁਣਿਆ ਆ ਜੀ, ਤੇ ਹੁਣ ਅਸੀਂ ਥੋੜੀ ਜਿਹੀ ਪੀਵਾਂਗੇ, ਬਸ ਇੰਨੀ ਕੁ ਚਾਹ ਜੀ।
ਛੱਡ ਦੇ।
ਅਬ ਨੂੰ ਛੱਡ ਕੇ ਮੈਂ ਅਸੀਂ ਕਿਹਾ ਵੀ ਸਵੇਰੇ ਸਾਜਰੇ ਚਲੀ। ਤੁਹਾਡੀਆਂ ਵੀ ਭੈਣਾਂ ਐਂ ਕਰਦੀਆਂ ਜੀ।
ਹਮ, ਨਹੀਂ
ਦੇ ਲਓ, ਅਸੀਂ ਤਿੰਨ ਮਹੀਨੇ ਲਾ ਕੇ ਆਏ ਇਹਨਾਂ ਕੋਲੇ, ਇਹਨਾਂ ਨੂੰ ਆਏ ਹੋਣਾ ਵੀ ਹੁਣ ਸਾਡੇ ਕੋਲੇ ਦੁਬਾਰਾ ਨਾ ਆਉਣ, ਇਹ ਵੀ ਆਉਣ ਆ ਕੇ ਮੁੜ ਜਾਣ ਜਿਵੇਂ ਅਸੀਂ ਮੁੜਦੇ ਨਾ।
ਚਾਰ।
ਨਹੀਂ, ਦੁਬਾਰਾ ਆਉਣ ਜੀ ਸਦਕੇ। ਹੁਣ ਘਰੇ ਉਹ ਸਫਾਈਆਂ ਕਰਨ ਲੱਗੇ ਹੋਏ ਆ ਤੇ ਘਰੇ ਜਾ ਕੇ ਚੱਲ ਮੈਂ ਰੋਟੀ ਰੋਟੀ ਤਾਂ ਲਾ ਦੂੰਗੀ ਉਹਨਾਂ ਨੂੰ, ਥੱਕੇ ਹੋਣਗੇ, ਉਹਨੇ ਪੱਠੇ ਪੁੱਠੇ ਪਾਉਣੇ ਆ।
ਤੁਹਾਡੀਆਂ ਵੀ ਭੈਣਾਂ ਐਂ ਕਰਦੀਆਂ, ਤੁਸੀਂ ਕਮੈਂਟ ਕਰਕੇ ਦੱਸਿਓ।
ਕਿਹਨੇ?
ਤਾਂ ਕਰਕੇ ਰਾਜਵੀਰ ਨੇ ਫਿਰ ਉਹ ਥੱਕੇ ਹੋਣਗੇ, ਚਲੋ ਸਾਫ ਸਫਾਈਆ ਕਰ, ਮੈਂ ਰੋਟੀ ਰੋਟੀ ਲਾ ਦੂੰਗੀ। ਤਾਂ ਕਰ ਜਦੋਂ ਅਗਲੀ ਵਾਰ ਆਈ ਜ਼ਰੂਰ ਰਾਤ ਰਹਿ ਕੇ ਆਰਾਮ ਨਾਲ ਫੇਰ ਆਊ ਜਾਊਂਗੀ। ਮਰੇ ਚੱਲੀ, ਉਹ ਛੱਡ ਕੇ ਚੱਲੀ। ਇਹਨੇ ਵਿਚਾਰੇ ਨੇ ਮੇਰੇ ਲਈ ਮਟਰ ਪਨੀਰ ਬਣਾਇਆ, ਪਤਾ ਨਹੀਂ ਹੋਰ ਕੀ ਕਹਿੰਦਾ ਬਣਾਉਂਗਾ, ਪਰ ਮੈਂ ਛੱਡ ਕੇ ਚੱਲੀ ਆ।
ਡੈਡ ਨੂੰ ਕਰਾਂ ਦੋ ਪਰ ਜਾਂ ਪਨੀਰ ਲਿਓ।
ਚੱਲ ਬੰਦ ਕਰ ਦੇ, ਉਹ ਤੋਂ ਬਾਅਦ ਚ ਬਣਾ ਲਈ। ਜਾਂ ਮਾਸੀ ਨੂੰ ਬੱਸ ਬੱਸ ਕਰੀ, ਆਟੋ ਚੜਾ ਕੇ। ਚਲ ਠੀਕ ਆ, ਓਕੇ, ਬਾਏ ਬਾਏ। ਨਵ, ਤੂੰ ਵੀ ਨਾਲ ਹੀ ਜਾ ਰਹੀ ਆ? Bye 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 bye.
ਜਾਊਗੀ। ਹੁਣ ਤਾਂ ਮਨਾ ਕਰ ਰਹੀ ਸੀ। ਨਹੀਂ, ਅਮਨ ਚਾਚੀ ਕੇ ਤੱਕ ਜਾਣਾ।
ਲੈ ਪੈਸੇ ਜੀ ਤੈਨੂੰ।
ਆ ਬਣ ਕੇ ਆਏ ਸੀਗੇ, ਬਾਕੀ ਉੱਥੇ ਤੇ ਜਾਊਗਾ। ਉੱਧਰ ਉੱਧਰ ਕਿੱਧਰ ਜਾਣਾ? ਕਿਸੇ ਦੇ ਨਹੀਂ ਜਾਣਾ, ਬਸ ਹੋਰ ਕਿਸੇ ਦੇ ਨਹੀਂ ਜਾਣਾ।
ਕਿੱਥੇ? ਮੈਂ ਤਾਂ ਤੁਰਿਆ ਨਹੀਂ ਆਣਾ ਦੀਦੀ, ਤੁਸੀਂ ਜਾਏ
ਹੋਰ ਜ਼ਿਆਦਾ ਪੈਰ ਤੈਨੂੰ ਚੱਕਣਾ ਪਊਗਾ।
ਹੈ।
ਆ ਜਾ
ਕਿੱਥੇ ਤੱਕ ਜਾਓਗੇ?
Gurleen ਨੂੰ ਭੇਜ ਦੋ।
Gurleen ਟਿਊਸ਼ਨ ਤੇ ਚਲੇ ਗਈ।
ਮੈਂ ਤੇਰੇ ਵਰਗੇ ਨੇ ਆ।
ਨਵ, ਤੂੰ ਚਲੇ ਜਾ। ਨਵ ਚਲੇ ਜਾਊਗਾ ਮੇਰੇ ਹੁੰਦੇ। ਨਹੀਂ,
ਸਫਾਈ ਕਰਨ ਨੂੰ ਹਨਾ।
ਉਹ ਇਹਦੇ ਡੈਡੀ ਨੇ ਕੀਤੀ ਸੀ। ਨਵ, ਸ਼ਗਨ ਤਾਂ ਦੇਣ ਦਿੰਦੇ ਨਿਸ਼ਾ।
ਕੋਈ ਨਾ, ਆ ਜਾ, ਫੇਰ ਕਰ ਲਾਂਗੇ।
ਨਹੀਂ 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 ਨਹੀਂ, ਫੇਰ ਕਿਉਂ ਕਰਨਾ?
ਆ ਜਾ।
ਆ ਨਵੂ, ਆ ਰੱਖਿਆ ਪੁੱਤ ਅੰਦਰ ਪੁੱਤ।
ਮਿੱਠੀ ਲੈਣਾ।
ਮੰਮੀ ਨੂੰ ਵੀ ਕਹਿ ਦਿੰਦੀ ਉਧਰੋਂ ਲਾ ਰਹੀ। ਇਹ ਤੇਰੇ ਹੱਥ, ਤੇਰਾ ਨਾਮ ਕੀ? ਕੰਨੂ।
ਨਵੂ, ਜਾ ਡੈਡੀ ਦੀ ਗੱਲ ਸੁਣ ਕੇ ਭੱਜ ਕੇ ਜਾ।
ਕੁਛ ਕਮਲ ਆ ਘਰੇ, ਫਿਰ ਕਮਲ ਨੂੰ ਬੁਖਾਰ ਹੋਇਆ ਪਿਆ।
ਇੱਧਰ ਜੀ ਸਾਡੇ ਰਿਵਾਜ ਆ, ਸਾਰੇ ਇੱਕ ਦੂਜੇ ਨੂੰ ਚੱਕਰੀ ਦਿੰਦੇ ਆ। ਪਹਿਲੋਂ ਆਪਣੀ ਨਿਸ਼ਾ ਇੱਧਰ ਦੇ ਕੇ ਗਈ ਸੀ, ਹੁਣ ਇਹ ਵੀ ਦੇ ਰਹੇ ਨੇ ਸਾਰੇ। ਇੱਧਰ ਰਿਵਾਜ ਆ ਨਾ।
ਨਹੀਂ ਬਣਵਾਉਣੀ ਆ।
ਭੁੱਲ ਭੱਲ ਗਈ ਰਾਸਤਾ ਸੰਗਰੂਰ ਦਾ।
ਆਪਣੇ ਸੇਮ ਹੀ ਹੋ ਗਿਆ ਕਲਰ।
ਲੱਲੀ ਦਿਖਾਈ ਆਪਣੀ।
ਇਹ ਕੰਨੜੀ ਪਾਸੇ ਆ।
ਹਾਂਜੀ, ਆਪਾਂ ਕਥਾ ਸੁਣਨ ਤੋਂ ਬਾਅਦ ਨਾ ਸਾਰੇ ਜਣੇ ਇਕੱਠੇ ਹੋ ਕੇ ਚਲੋ ਥੋੜ੍ਹੀਆਂ ਬਹੁਤੀਆਂ ਨਾ ਫੋਟੋਆਂ ਵਗੈਰਾ ਕਰਾਈਆਂ ਨਾ, ਵੀਡੀਓ ਵੀਡੀਓ ਬਣਾਈਆਂ ਨਾ। ਅਤੇ ਤੁਹਾਨੂੰ ਪਤਾ ਹੀ ਹੈ ਨਾ ਵੀ ਕਿਹੜਾ ਰੋਜ਼ ਰੋਜ਼ ਇੱਦਾਂ ਤਿਆਰ ਹੁੰਦੇ ਆ। ਫਿਰ ਸਾਰੇ ਨਾ ਚਲੋ ਇਕੱਠੇ ਹੋ ਕੇ ਗੱਲਾਂ ਬਾਤਾਂ ਕੀਤੀਆਂ ਨਾ, ਫੋਟੋਆਂ ਫੋਟੋਆਂ ਕਰਵਾਈਆਂ, ਵਧੀਆ ਲੱਗਦਾ ਨਾ, ਇੱਕ ਯਾਦਗਾਰ ਜਿਹੀ ਹੋ ਜਾਂਦੀ ਹੈ ਨਾ। ਹਾਂਜੀ, ਜਿਵੇਂ ਆਪਾਂ ਚੰਦਰਮਾ ਨੂੰ ਦਿੰਦੇ ਹਾਂ ਅਰਘ, ਤੇ ਜੀ ਹੁਣ ਜਿਹੜਾ ਅੱਜ ਵਾਲਾ ਵਰਤ ਆ ਜੀ, ਇਹਦੇ 'ਚ ਆਪਾਂ ਦੇਵਾਂਗੇ ਜੀ ਤਾਰੇ ਨੂੰ। ਅਤੇ ਤਾਰੇ ਤਾਂ ਕਾਫੀ ਨਿਕਲ ਆਏ ਨੇ, ਅਤੇ ਬਸ ਆਪਾਂ ਪੰਜ ਦਸ ਮਿੰਟਾਂ ਤੱਕ ਜੀ ਅਰਘ ਦੇ ਕੇ ਆਉਂਦੇ ਹਾਂ, ਅਤੇ ਮਿਲੀ ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਮੈਂ ਨਾ ਤਾਂ ਸਾਰਾ ਕੁਝ ਸਮਾਨ ਤਿਆਰ ਕਰ ਰੱਖ ਲਿਆ ਸੀਗਾ ਜੀ ਥਾਲੀ 'ਚ, ਬਸ ਮੈਂ ਕਿਹਾ ਜਦੋਂ ਆਵਾਜ਼ ਮਾਰਨਗੇ ਨਾ ਫਿਰ ਆਪਾਂ ਚੱਲਦੇ ਹਾਂ ਜੀ।
ਇਹਨਾਂ ਦੇ ਵਿਚਾਲੇ ਤਾਂ ਮੈਂ ਦਿਖਦੀ ਹੀ ਨਹੀਂ। ਹੋਰ ਤੂੰ ਇਹਨਾਂ ਨਾਲ ਹੀ ਮਿਲ ਰਹੀ ਆ ਤੂੰ ਤਾਂ। ਹੋਰ ਕੀ।
ਹਾਂਜੀ, ਸਾਰੇ ਜਾਣੇ ਬਣੇ ਰਹੋ ਵੀਡੀਓ ਦੇ ਨਾਲ ਤੇ ਫੁੱਲ ਵਾਚ ਕਰਿਓ ਜੀ ਵੀਡੀਓ ਨੂੰ।
ਬਿਮਾਰ ਆ ਮੈਂ ਤਾਂ। ਬਿਮਾਰ ਆ ਫਿਰ ਰੱਖਾ ਤੂੰ ਫਿਰਦਾ, ਚੱਲ ਘਰੇ।
ਸਹੀ ਸੀ। ਰੋਟੀ ਹਾਏ ਰੋਟੀ ਧਿਆਨ ਤੋਂ ਲੈ ਕੇ ਆ ਰਹੀ ਹੈ, ਬਲੌਗ ਚ ਜਾਏਗੀ।
ਹਾਂਜੀ, ਹਨਾ ਹੁਣ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜੀ ਅਰਘ ਦਵਾਂਗੇ ਜੀ ਤਾਰੇ ਨੂੰ ਜੀ। ਬਣੇ ਰਹੋ ਵੀਡੀਓ ਦੇ ਨਾਲ।
ਉਹਨੂੰ ਤਾਂ ਇੱਕ ਮੁੰਡਾ ਹੱਥ ਲਾ ਲੈਂਦਾ।
ਉਹ ਨਿਸ਼ਾ ਦੀਦੀ ਨਹੀਂ ਆਈ।
ਤੇ ਹੱਥ ਲਾ ਲੈਣਾ।
ਚਾਚੀ ਦਾ ਲਹਿੰਗਾ ਗਿੱਲਾ ਹੋ ਜਾਊਗਾ।
ਜਾਣ ਕੇ ਡੋਲ ਰਿਹਾ, ਜਿੰਨਾ ਜਿੰਨਾ ਬਚੇਗੀ।
ਕਦੇ ਬੇਇੱਜ਼ਤੀ ਕਰਾ ਦੇ।
ਅਰਦਾ ਇੱਧਰ ਤੇ ਮੇਰੀ ਮੰਮੀ ਦੀਆਂ ਦੇਖ ਲਓ।
ਹੋ ਵੀ ਗਿਆ।
ਹੋਰ ਕੀ, ਤੂੰ ਤਾਂ
ਤਾਈ ਦੀ ਚੁੰਨੀ ਹੋ ਗਈ, ਤੈਨੂੰ ਪਤਾ ਹੀ ਨਹੀਂ ਲੱਗਿਆ। ਚੁੰਨਾ ਮੇਰਾ ਵੀ ਦੇਖ ਲੈ ਇੱਧਰ ਮਿੱਟੀ ਮੁੱਚੀ ਇੱਧਰ ਹੀ ਹੋ ਜਾ ਤਾਂ।
ਪੰਜ ਪੰਜ ਲੈ ਫਿਰ ਮੈਨੂੰ ਫੜਾ ਦੇ। ਉਹ ਦੇ ਦੂੰਗੀ, ਦੇ ਦੂੰਗੀ।
ਹਾਂ ਹਾਂ ਹਾਂ, ਥਾਲੀ ਨਹੀਂ, ਇਹ ਤਾਂ ਪਏ ਰਹਿਣ ਦੇ।
ਥੋੜੀ ਨੀਵੀਂ ਹੋ ਜਾ।
ਮਟਕੇ।
ਹਾਏ ਰੋਡੀ ਤੇਰੇ ਖਾਂਦੀ ਦੀ, ਹਾਏ ਰੋਡੀ।
ਲੰਬੀ ਉਮਰ ਆ।
ਮੰਮੀ, ਹੁਣ ਮੈਂ ਚ ਪਾਣੀ ਪਾ ਕੇ ਰੱਖਿਆ।
ਲੈ ਬੇਬੀ,
ਲੈ ਆਂਟੀ।
ਵੀਰੇ ਨੂੰ ਦੇ ਆਈ।
ਉਹ ਤਾਈ।
ਹਾਂ।
ਲੈ
ਕਿਹਨੂੰ ਰਹਿ ਗਿਆ ਭੋਗ ਦੇਣਾ?
ਤਾਈ ਨੂੰ ਦਿੱਤਾ।
ਮੰਮੀ।
ਆਇਆ ਕਿਨੇ ਉੱਪਰ ਵੀਡੀਓ ਬਣਾਈ?
ਇੱਕ ਇੱਕ ਬਰਫੀ ਰੱਖੀ।
ਚਲ ਆਇਆ ਅੰਦਰ। ਮੈਨੂੰ ਜਿਉਂਦਾ ਵਸਦਾ ਰਹੇ। ਹੁਣ Gurleen ਨਾ ਬਣਾ।
ਇਹ।
ਲਓ। Thank you. ਬੰਦ ਕਰ ਦੇ। ਜਿਹੜਾ ਮਰਜ਼ੀ ਖਵਾ ਦੇ। ਚਲੋ ਹੁਣ Gurleen ਨੂੰ ਵੀ ਭੇਜ ਦੇ। ਥੋੜਾ ਜਿਹਾ ਹੀ। ਹਾਂਜੀ, ਆਪਾਂ ਅਰਘ ਦੇ ਆਏ ਆ ਨਾ ਤੇ ਆਪਣਾ ਵਰਤ ਸਫਲ ਹੋ ਗਿਆ ਜੀ। ਤੇ ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ। ਹੱਸਦੇ ਰਹੋ, ਵੱਸਦੇ ਰਹੋ, ਇਸ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ।